ਸਵਾਗਤ ਹੈ ਜੀ ਤਲਵੰਡੀ ਭਾਈ ਟਾਈਮ ਤੇ। ਤਲਵੰਡੀ ਭਾਈ ਇਲਾਕੇ 'ਚ ਪਿਛਲੇ ਕੁਝ ਦਿਨਾਂ 'ਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਅੱਜ ਦੁਪਹਿਰ ਤਲਵੰਡੀ ਭਾਈ ਦੇ ਮੇਨ ਬਾਜ਼ਾਰ 'ਚ ਫਿਰੋਜ਼ਸ਼ਾਹ ਵਾਲਿਆਂ ਦੀ ਕਰਿਆਨਾ ਦੁਕਾਨ ਤੋਂ ਮੋਟਰਸਾਈਕਲ ਸਵਾਰ ਦੋ ਚੋਰ ਘਿਓ ਦੇ ਤਿੰਨ ਪੈਕਟ ਲੈ ਕੇ ਫਰਾਰ ਹੋ ਗਏ। ਇੱਕ ਦਿਨ ਪਹਿਲਾਂ ਹੀ ਸ਼ਹਿਰ ਦੀ ਨਾਮਵਰ ਮਰਖਾਈ ਵਾਲਿਆਂ ਦੀ ਕਰਿਆਨਾ ਦੁਕਾਨ ਤੋਂ ਬਾਹਰ ਪਈ ਘਿਓ ਦੀ ਪੇਟੀ ਚੱਕ ਕੇ ਚੋਰ ਫਰਾਰ ਹੋ ਗਏ। ਇਸ ਤੋਂ ਇਲਾਵਾ ਮੋਟਰਸਾਈਕਲ ਮੋਟਰਸਾਈਕਲਾਂ ਦੀ ਸ਼ਹਿਰ ਵਿੱਚ ਲਗਾਤਾਰ ਚੋਰੀ ਹੋ ਰਹੀ ਹੈ। ਇੱਕੀ ਜੂਨ ਸ਼ਨੀਵਾਰ ਨੂੰ ਪਿੰਡ ਹਰਾਜਾਂ 'ਚ ਚੋਰਾਂ ਨੇ ਪੱਤਰਕਾਰ ਕੁਲਜਿੰਦਰ ਗਿੱਲ ਦੇ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਪੱਚੀ ਤੀਹ ਤੋਲੇ ਸੋਨਾ ਅਤੇ ਨਕਦੀ ਚੋਰੀ ਕੀਤੀ। ਲੋਕਾਂ ਦੀ ਪੁਲਿਸ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਕਿ ਚੋਰਾਂ ਨੂੰ ਨੱਥ ਪਾਈ ਜਾਵੇ। ਆਜੋ ਸੁਣਦੇ ਹਾਂ ਕੀ ਕਿਹਾ ਪੀੜਤ ਲੋਕਾਂ ਨੇ।
ਬਾਊ ਜੀ, ਕੀ ਨਾਮ ਆਪਣਾ?
ਹਰੀ ਕ੍ਰਿਸ਼ਨ।
ਅੱਛਾ, ਕਾਹਦੀ ਦੁਕਾਨ ਆਪਣੀ, ਕੀ ਇਹ ਨਾਂ ਪੈਂਦਾ ਦੁਕਾਨ ਦਾ?
ਕਰਿਆਨਾ ਅਰੋੜਾ ਐਂਡ ਕੰਪਨੀ।
ਅੱਛਾ, ਮੇਨ ਬਾਜ਼ਾਰ ਤਲਵੰਡੀ ਭਾਈ ਚ। ਅੱਛਾ, ਤੇ ਅੱਜ ਕੀ ਸਾਰੀ ਘਟਨਾ ਕੀ ਵਾਪਰੀ ਜੀ ਅੱਜ?
ਤੇ ਦੋ ਇੱਕ ਜਣਾ ਆਇਆ ਅੰਦਰ, ਉਹਨੇ ਘਿਓ ਮੰਗਿਆ ਦੇ- ਦੇਸੀ।
ਅੱਛਾ ਜੀ। ਠੀਕ ਹੈ ਜੀ।
ਦੇਸੀ ਖੰਡ ਮੰਗੀ, ਉਹ ਕੱਢ ਕੇ ਰੱਖੀ, ਤੇਲ ਰੱਖਿਆ ਕੱਢ ਕੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਬਸ ਘਿਓ ਦਾ ਮੈਂ ਬਾਹਰ ਦਿਖਾਇਆ ਤੇ ਮੂੰਹ ਨੇ ਆਵਾਜ਼ ਨਹੀਂ ਨਿਕਲਦੀ ਤੇ ਉਹਦੇ ਤੇ ਭੱਜ ਕੇ ਜਾ ਕੇ ਮੋਟਰਸਾਈਕਲ ਤੇ ਦੂਜਾ ਬੰਦਾ ਬਾਹਰ ਖੜਾ ਸੀ, ਉਹ ਆ ਗਿਆ ਉੱਥੇ ਲੈ ਕੇ।
ਠੀਕ ਠੀਕ ਹੈ। ਕਿੰਨੇ, ਦੋ ਜਣੇ ਸੀ ਜੀ?
ਦੋ ਜਣੇ।
ਅੱਛਾ, ਕਦੇ ਮੋਟਰਸਾਈਕਲ ਤੇ ਸੀ ਜੀ?
ਲਾਲ ਮੋਟਰਸਾਈਕਲ ਸੀਗਾ।
ਅੱਛਾ, ਮੂੰਹ ਮਾ ਬੰਨੇ ਸੀ, ਖੁੱਲੇ ਸੀ?
ਨਾ ਨਾ, ਨੰਗੇ ਮੂੰਹ ਸੀ।
ਅੱਛਾ, ਮੋਨੇ ਸੀਗੇ? ਪ- ਦੋਨੇ ਮੋਨੇ ਸੀ।
ਮੋਨੇ ਮੋਨੇ, ਦੋਨੇ ਮੋਨੇ।
ਹਾਂ, ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਦਿਨ ਰਾਤ ਇਹ ਕੰਮ ਹੋਈ ਜਾ ਰਿਹਾ ਆ, ਦੂਜੀ ਵਾਰੀ ਹੋ ਚੁੱਕਿਆ ਸਾਡੇ ਨਾਲ ਇਹ।
ਹਾਂਜੀ, ਠੀਕ ਹੈ ਜੀ।
ਤੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ, ਜਿਹੜੇ ਆਉ- ਫਿਰਦੇ ਆ ਫੜੋ ਉਹਨਾਂ ਨੂੰ।
ਠੀਕ ਹੈ ਜੀ, ਓਕੇ।